ਅਕਾਲ ਜੀ, ਮੇਰਾ ਨਾਮ ਮਨਦੀਪ ਕੌਰ ਢਿੱਲੋਂ ਹੈ ਤੇ ਮੈਂ ਕੈਲਗਰੀ ਵਿੱਚ ਆਪਣੀ ਫੈਮਿਲੀ, ਆਪਣੇ ਹਸਬੈਂਡ ਤੇ ਦੋ ਬੇਟਿਆਂ ਨਾਲ ਰਹਿ ਰਹੀ ਹਾਂ। ਬਾਈ ਪ੍ਰੋਫੈਸ਼ਨ ਮੈਂ ਇੱਕ ਰਜਿਸਟਰਡ ਨਰਸ ਹਾਂ ਤੇ ਸਾਈਡ ਬਾਈ ਸਾਈਡ ਮੈਂ ਆਪਣਾ ਆਨਲਾਈਨ ਡਿਜੀਟਲ ਬਿਜ਼ਨਸ ਵੀ ਰਨ ਕਰ ਰਹੀ ਹਾਂ। ਤੇ ਅੱਜ ਮੈਂ ਆਪਣੇ ਨਾਲ ਆਪਣੇ ਪੰਜ ਬਿਜ਼ਨਸ ਪਾਰਟਨਰਸ ਲੈ ਕੇ ਆਈ ਹਾਂ, ਜਿਹੜੇ ਕਿ ਡਿਸਕਸ ਆਪਾਂ ਕਰਾਂਗੇ ਜਿਵੇਂ ਕਿ ਕਾਮਨ ਕੁਐਸਚਨਸ ਡੇਲੀ ਬੇਸਿਸ ਤੇ ਆਉਂਦੇ ਨੇ, ਕਿ ਜਿਵੇਂ ਲੋਕਾਂ ਦੇ ਡਿਫਰੈਂਟ ਕੁਐਸਚਨਸ ਹੁੰਦੇ ਨੇ ਬਿਜ਼ਨਸ ਨਾਲ ਰਿਲੇਟਡ, ਤੇ ਮੇਰੇ business partner side by side ਉਹ ਵੀ ਆਪਣਾ ਬਿਜ਼ਨਸ ਰਨ ਕਰ ਰਹੇ ਨੇ ਪਾਰਟ ਟਾਈਮ ਔਰ ਫੁੱਲ ਟਾਈਮ ਵਿਦ ਕਿਡਸ, ਤੇ ਉਹ ਸਾਰਾ ਉਹ ਐਕਸਪਲੇਨ ਕਰਨਗੇ। ਤੇ ਫਸਟ ਆਫ ਆਲ ਮੇਰੇ ਨਾਲ ਹੈਗੇ ਨੇ ਅੰਮ੍ਰਿਤ ਕੌਰ ਜੀ। ਉਹ ਐਜ਼ ਅ ਸਿੰਗਲ ਮੋਮ ਇਹ ਬਿਜ਼ਨਸ ਬਹੁਤ ਹੀ ਵਧੀਆ ਤਰੀਕੇ ਨਾਲ ਰਨ ਕਰ ਰਹੇ ਨੇ ਤੇ ਸਾਡੇ ਸਾਰਿਆਂ ਲਈ ਉਹਨਾਂ ਦੀ ਸਟੋਰੀ ਬਹੁਤ, ਉਹਨਾਂ ਦੀ ਪੂਰੀ ਜਰਨੀ ਬਹੁਤ ਮੋਟੀਵੇਟਿੰਗ ਹੈ ਤੇ ਉਹ ਸਾਡੇ ਕੋਚ ਵੀ ਨੇ। ਤੇ ਸਭ ਤੋਂ ਪਹਿਲਾਂ ਮੈਂ ਇੰਟਰੋਡਿਊਸ ਕਰੂੰਗੀ ਅੰਮ੍ਰਿਤਜੋਤ ਕੌਰ ਜੀ ਨਾਲ। ਸਤਿ ਸ਼੍ਰੀ ਅਕਾਲ ਅੰਮ੍ਰਿਤ Kaur ji.
Thank you, Mandeep. ਸਤਿ Shri Akal. Thank you for inviting me on your page. It's re- it's really uh, great honor for me on your page. Thank you.
Thank you, ਤੁਸੀਂ ਆਪਣੇ ਬਿਜ਼ੀ ਸਕੇਡਿਊਲ ਚੋਂ ਟਾਈਮ ਕੱਢਿਆ ਸਾਡੇ ਲਈ ਅੱਜ।
Thank you so much.
Thank you so much.
Thank you. Yeah, thank you. So ਜਿਵੇਂ ਮਨਦੀਪ ਨੇ ਦੱਸਿਆ ਆ, ਮੈਂ ਇਹਨਾਂ ਦੇ ਇਹਨਾਂ ਦੀ ਕੋਚ ਹੈਗੀ ਆ। ਜਿੰਨੇ ਵੀ ਬੈਠੇ ਆ, ਮੈਂ ਸਭ ਦੀ ਬੇਸਿਕਲੀ ਕੋਚ ਹੈਗੀ ਆ। So it's been like more than four and a half years now. ਪੰਜ ਸਾਲ ਹੋਣ ਵਾਲੇ ਨੇ ਮੈਨੂੰ ਇਸ ਬਿਜ਼ਨਸ 'ਚ। I started in twenty twenty. ਉਦੋਂ ਬਾਅਦ ਪੈਂਡੈਮਿਕ ਆਇਆ, ਬਹੁਤ ਕੁਝ ਆਇਆ, ਅਪ ਐਂਡ ਡਾਊਨ ਆਏ, ਬਟ ਲਾਈਕ ਜਿਹੜਾ ਬਿਜ਼ਨਸ ਆ ਉਹ ਹੋਰ ਜ਼ਿਆਦਾ ਵਧੀਆ ਗਰੋ ਦਿਨੋਂ ਦਿਨ ਕਰ ਰਿਹਾ, because ਇੱਕ ਜਿਹੜੀ ਕਹਿ ਲਓ ਕਿ ਆਨਲਾਈਨ ਸਪੇਸ ਆ ਉਹ ਗਰੋ ਕਰ ਰਹੀ ਆ ਐਜ਼ ਕੰਪੇਅਰ ਟੂ ਤੁਹਾਨੂੰ ਦੂਜੀ ਇਕਨੋਮੀ ਜਾਂ ਦੂਜੇ ਬਿਜ਼ਨਸ ਤੇ ਦਾ ਪਤਾ ਹੀ ਆ ਹਨਾ ਕਿ ਕਿੰਨਾ ਜ਼ਿਆਦਾ ਲਾਈਕ ਡਰਾਬੈਕਸ ਲੋਕਾਂ ਨੂੰ ਦੇਖਣਾ ਪਿਆ। They just lay off, like so many thing happen. So ਮੈਂ ਪਿਛਲੇ ਪੰਜ ਸਾਲ ਤੋਂ ਬਿਜ਼ਨਸ ਕਰ ਰਹੀ ਹਾਂ ਐਂਡ ਮੈਂ ਇੱਕ ਸਿੰਗਲ ਪੇਰੈਂਟ ਹੈਗੀ ਹਾਂ, ਦੋ ਬੇਟੀਆਂ ਨੇ। ਟਵੰਟੀ ਨਾਈਨਟੀਨ ਚ ਮੇਰੇ ਹਸਬੰਡ ਦੀ ਡੈਥ ਹੋਈ ਸੀ ਤੇ ਉਦੋਂ ਬਾਅਦ ਮੈਨੂੰ ਲੱਗਿਆ ਕਿ ਮੈਨੂੰ ਕੰਮ ਨਹੀਂ ਕਰਨਾ ਚਾਹੀਦਾ, ਮੈਨੂੰ ਘਰੇ ਰਹਿ ਕੇ ਬੱਚਿਆਂ ਕੋਲ ਉਹਨਾਂ ਨੂੰ ਪਾਲਣਾ ਚਾਹੀਦਾ ਆ, ਜਿਹਦੇ ਕਰਕੇ ਮੈਂ ਇੱਕ ਆਨਲਾਈਨ ਬਿਜ਼ਨਸ ਸਟਾਰਟ ਕੀਤਾ। ਜਦੋਂ ਮੈਂ ਬਿਜ਼ਨਸ ਸਟਾਰਟ ਕੀਤਾ, ਮੈਨੂੰ ਬਹੁਤ ਸਾਰੇ ਨੇਸੇਅਰਸ ਵੀ ਮਿਲੇ। ਬਹੁਤ ਲੋਕਾਂ ਨੇ ਮੈਨੂੰ ਕਿਹਾ, ਮੇਰੇ ਆਲੇ ਦੁਆਲੇ ਲੋਕਾਂ ਨੇ, ਕਿ ਇਹ ਸਕੈਮ ਹੋ ਸਕਦਾ ਆ, ਤੁਸੀਂ ਸੋਚ ਸਮਝ ਕੇ ਕਰਿਓ। ਬਟ ਮੈਂ ਪ੍ਰਾਈਵੇਟ ਕਮਿਊਨਿਟੀ ਗਰੁੱਪ 'ਚ ਸੀਗੀ, ਮੈਂ ਦੇਖ ਰਹੀ ਸੀ ਲੋਕ ਬਹੁਤ ਗਰੋ ਕਰ ਰਹੇ ਨੇ। ਸੋ ਮੈਨੂੰ ਇੱਕ ਲੀਪ ਆਫ ਫੇਥ ਸੀਗਾ ਕਿ ਜੇ ਉਹ ਕਰ ਸਕਦੇ ਨੇ ਤੇ ਮੈਂ ਵੀ ਕਰ ਸਕਦੀ ਹਾਂ। So I like I trusted myself and I trusted the system, because ਜਦੋਂ ਤੁਹਾਡੇ ਸਾਹਮਣੇ ਵਾਹਿਗੁਰੂ ਕੋਈ ਚੀਜ਼ ਭੇਜਦਾ ਆ, ਉਹਦੇ ਪਿੱਛੇ ਉਹਦੀ ਰਜ਼ਾ ਹੁੰਦੀ ਆ। ਸੋ ਜੇ ਤੁਸੀਂ ਉਸ ਰਜ਼ਾ ਨੂੰ ਫੋਲੋ ਨਹੀਂ ਕਰਦੇ, ਇਹਦਾ ਮਤਲਬ ਤੁਸੀਂ ਉਹਦੇ ਜਿਹੜੇ ਇਨਸਾਈਟਸ ਤੁਹਾਨੂੰ ਰੱਬ ਦਿਖਾ ਰਿਹਾ, ਤੁਹਾਨੂੰ ਉਹਦੇ ਤੇ ਵੀ ਯਕੀਨ ਨਹੀਂ ਆ। So if you have trusted already, ਤਾਂ ਉਹ ਪਾਥ ਪਾਥ ਨੂੰ ਫੋਲੋ ਕਰੋ। So I was not the first ਕਿ ਮੈਨੂੰ ਘਬਰਾਉਣ ਦੀ ਜ਼ਰੂਰਤ ਸੀ ਜਾਂ I just reinvented the wheel. ਮੈਂ ਜਿਹੜੇ ਲੋਕ ਕਰ ਰਹੇ ਸੀ ਉਹਨਾਂ ਨੂੰ ਫੋਲੋ ਕਰਕੇ ਮੈਂ ਇੱਥੋਂ ਤੱਕ ਪਹੁੰਚੀ ਆ। ਪੰਜ ਸਾਲ ਦੀ ਜਰਨੀ ਆ, ਬਿਜ਼ਨਸ ਕੋਚ ਵੀ ਆ, ਮੈਂਟਰ ਵੀ ਆ and all around the world ਤੋਂ ਲੋਕ ਮੇਰੇ ਨਾਲ ਬਿਜ਼ਨਸ 'ਚ ਹੈਗੇ ਨੇ। ਸੋ ਇੱਕ ਕੁਐਸਚਨ ਇਹਦੇ ਚ ਇੱਕ ਗੱਲ ਹੋਰ ਐਡ ਕਰਨਾ ਚਾਹੂੰਗੀ ਕਿ ਜਦੋਂ ਮੈਂ ਬਿਜ਼ਨਸ ਸਟਾਰਟ ਕੀਤਾ, ਸਾਡੇ ਕੋਲ ਥਰਟੀ ਡੇਜ਼ ਦਾ ਟਰਾਇਲ ਪੀਰੀਅਡ ਵਾਲੀ ਫੀਸ ਹੁੰਦੀ ਆ, ਜਿਹਦੇ ਚ ਆਪਾਂ ਕਹਿੰਦਾ ਕਹਿੰਦੇ ਆ ਕਿ ਤੁਸੀਂ ਤੀਹ ਦਿਨ ਦਾ ਉਹ ਜਿਹੜਾ ਆ ਲਾਈਕ ਜਿਹੜਾ ਟਰਾਇਲ ਪੀਰੀਅਡ ਹੈ, ਉਹ ਲੈ ਕੇ ਸਿਸਟਮ ਨੂੰ ਸਮਝੋ ਕਿ ਇਹ ਤੁਹਾਡੇ ਲਈ ਹੈਗਾ ਕਿ ਨਹੀਂ। ਮੇਰੇ ਕੋਲ ਉਹ ਇੱਕ ਸੌ ਉਣਾਨਵੇਂ ਡਾਲਰ ਵੀ ਨਹੀਂ ਸੀਗੇ ਪੇ ਕਰਨ ਲਈ। ਮੈਂ ਸਭ ਨੂੰ ਕਹਿੰਨੀ ਆ ਆਲਵੇਜ਼, ਐਂਡ ਇਹ ਵਿੱਚ ਇੱਕ ਵੀ ਪਰਸੈਂਟ ਝੂਠ ਨਹੀਂ ਹੈਗਾ, ਮੇਰੇ ਕੋਲ ਉਹ ਇੱਕ ਸੌ ਉਣਾਨਵੇਂ ਵੀ ਨਹੀਂ ਸੀਗੇ। ਹਾਲਾਂਕਿ ਉਹ ਬਹੁਤ ਵੱਡੀ ਅਮਾਉਂਟ ਨਹੀਂ ਆ, ਪਰ ਇੱਕ ਸਿੰਗਲ ਪੇਰੈਂਟ ਜਿਹੜਾ ਲਿਟਰਲੀ ਉਸ ਟਾਈਮ ਹੱਲੇ ਮੈਨੂੰ ਲੱਗਦਾ ਸੱਤ ਮਹੀਨੇ ਹੋਏ ਸੀ ਮੇਰੇ ਹਸਬੈਂਡ ਦੀ ਡੈਥ ਨੂੰ, ਤੇ ਮੇਰੇ ਲਈ ਉਹ ਡੇਢ ਸੌ ਕੱਢਣਾ ਵੀ ਔਖਾ ਸੀਗਾ, ਬਟ I did it, ਕਿਉਂਕਿ ਜੇ ਤੁਸੀਂ ਆਪਣੀ ਲਾਈਫ ਚੇਂਜ ਨਹੀਂ ਨਾ ਕਰੋਗੇ ਤਾਂ ਤੁਹਾਡੇ ਲਈ ਕੋਈ ਆ ਕੇ ਨਹੀਂ ਕਰੂਗਾ ਤੁਹਾਡੀ life change. So I did it, and ਜੇ ਉਹ ਮੈਂ ਅੱਜ ਜੋ ਹੈਗੀ ਆ, ਜੇ ਮੈਂ ਉਹ ਨਾ ਕਰਦੀ ਤੇ ਅੱਜ ਨਹੀਂ ਹੁੰਦੀ। ਸੋ ਇੱਕ ਸਿੰਗਲ ਪੇਰੈਂਟ ਹੋਣ ਦੇ ਨਾਤੇ ਬੱਚੇ ਬਹੁਤ ਵਧੀਆ ਨੇ, ਘਰ ਬਹੁਤ ਵਧੀਆ ਚੱਲ ਰਿਹਾ, ਸਾਰਾ ਕੁਝ ਬਹੁਤ ਵਧੀਆ, ਐਂਡ ਰਾਤ ਨੂੰ ਨੀਂਦ ਵਧੀਆ ਆਉਂਦੀ ਆ ਕਿਉਂਕਿ ਆਪਾਂ ਕਿਸੇ ਨੂੰ ਗੁੰਮਰਾਹ ਨਹੀਂ ਕਰ ਰਹੇ, ਆਪਾਂ ਗਾਈਡ ਵਧੀਆ ਕਰਦੇ ਆ। ਆਪਣਾ ਕੰਮ ਆ, ਆਪਾਂ ਉਹਨਾਂ ਲੋਕਾਂ ਨੂੰ, ਉਹਨਾਂ ਪੇਰੈਂਟਸ ਨੂੰ ਗਾਈਡ ਕਰਦੇ ਆ ਜਿਹੜੇ ਆਪਣੇ ਕੰਮ ਜਾਂ ਜੌਬ ਦੇ ਨਾਲ ਸਾਈਡ ਤੇ ਕੁਝ ਕਰਨਾ ਚਾਹੁੰਦੇ ਨੇ। So we are just the source to introduce the online system. ਬਾਕੀ ਕਰਨਾ ਨਹੀਂ ਕਰਨਾ ਉਹ ਬੰਦਾ ਅਗਲਾ ਖੁਦ ਡਿਸਾਈਡ ਕਰੂਗਾ after having a look in the system.
ਜੀ, thank you ਦੀਦੀ ਤੁਹਾਡਾ ਬਹੁਤ ਬਹੁਤ। ਨੈਕਸਟ ਆਪਣੇ ਨਾਲ ਹੈਗੇ ਨੇ ਰਮਨਜੀਤ ਕੌਰ ਦੀਦੀ ਜੀ। ਇਹ ਡਿਸਕਸ ਕਰਨਗੇ ਜਿਵੇਂ ਬਹੁਤ ਹੀ ਕਾਮਨ ਕੁਐਸਚਨ ਆਉਂਦਾ ਆਪਣੇ ਆਪਾਂ ਨੂੰ, ਲੋਕ ਪੁੱਛਦੇ ਨੇ ਕਿ how much I will earn, ਕਿ ਮੈਂ ਕਿੰਨਾ ਅਰਨ ਕਰਨਾ ਸਟਾਰਟ ਕਰੂੰਗੀ, ਤੇ ਤੁਸੀਂ ਜੇ ਉਹਦੇ ਬਾਰੇ ਆਪਣੇ ਐਕਸਪਲੇਨ ਕਰੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ, ਤੇ ਮਨਪ੍ਰੀਤ ਜੀ ਤੁਹਾਡਾ ਬਹੁਤ ਬਹੁਤ thank you ਕਰਦੀ ਹਾਂ ਕਿ ਤੁਸੀਂ, ਸੌਰੀ ਮਨਦੀਪ ਜੀ, ਕਿ ਤੁਸੀਂ ਮੈਨੂੰ ਇਸ ਕਾਬਿਲ ਸਮਝਿਆ ਕਿ ਮੈਂ ਆਪਣੀ ਜਰਨੀ ਤੁਹਾਡੇ ਨਾਲ ਸ਼ੇਅਰ ਕਰਾਂ। ਤੇ ਸਾਡੇ ਕੋਚ ਜੀ ਵੀ ਸਾਡੇ ਨਾਲ ਜੁੜੇ ਨੇ। ਮੈਂ ਮੇਰੇ ਲਈ ਤਾਂ ਬਹੁਤ ਮਾਣ ਵਾਲੀ ਗੱਲ ਹੈ ਕਿ ਅਸੀਂ ਇਹਨਾਂ ਦੇ ਨਾਲ ਬੈਠ ਕੇ ਆਪਣੀ ਇਨਫੋਰਮੇਸ਼ਨ ਸ਼ੇਅਰ ਕਰ ਰਹੇ ਨੇ। So thank you, thank you Jyoti ji. ਤੇ ਮੇਰਾ ਨਾਮ ਹੈਗਾ ਰਮਨ ਕੌਰ ਕੂਲਾਰ, ਮੈਂ ਐਬਸਫੋਰਡ ਵੈਨਕੂਵਰ ਦੇ ਵਿੱਚ ਰਹਿ ਰਹੀ ਹਾਂ ਪਿਛਲੇ ਚੌਵੀ ਸਾਲਾਂ ਤੋਂ। ਇਸ ਬਿਜ਼ਨਸ ਨੂੰ ਜੁਆਇਨ ਕਰਨ ਦੀ ਜਿਹੜੀ ਮੇਰਾ ਮੇਨ ਪੁਆਇੰਟ ਸੀਗਾ, ਮੇਰੀ ਮੇਨ ਵੀਕ ਪੁਆਇੰਟ ਸੀਗਾ ਮੇਰੇ ਬੱਚੇ, ਕਿਉਂਕਿ ਮੈਂ ਵੀ single mother with three kid ਹੈਗੀ ਹਾਂ ਤੇ ਉਹਨਾਂ ਦਾ ਪ੍ਰੈਜ਼ੈਂਟ ਤੇ ਫਿਊਚਰ ਲਈ ਮੈਂ ਆਲਵੇਸ ਜਿੱਦਾਂ ਪਰੇਸ਼ਾਨ ਰਹਿੰਦੀ ਸੀ ਵੀ ਮੈਂ ਕਿੱਦਾਂ ਕਰੂੰਗੀ, ਕਿਉਂਕਿ ਮੈਂ ਜੇ ਦੋ ਤੋਂ ਤਿੰਨ ਜੌਬਸ ਕਰਦੀ ਸੀ ਤਾਂ ਮੈਂ ਉਹਨਾਂ ਨੂੰ ਟਾਈਮ ਨਹੀਂ ਦੇ ਪਾਉਂਦੀ ਸੀ ਪੂਰਾ, ਹੈ ਨਾ। ਤੇ ਇੰਨਾ ਕੰਮ ਕਰਨ ਦੇ ਬਾਅਦ ਬਾਵਜੂਦ ਵੀ ਹੈਂਡ ਟੂ ਮਾਊਥ ਹੀ ਹੋ ਰਿਹਾ ਸੀਗਾ, ਪਲੱਸ ਮੇਰੇ ਆਪਣੇ ਹੈਲਥ ਇਸ਼ੂ ਸੀਗੇ ਜਿਹਦੇ ਕਰਕੇ ਮੈਂ ਬਾਹਰ ਜਾ ਕੇ ਜ਼ਿਆਦਾ ਕੰਮ ਵੀ ਨਹੀਂ ਕਰ ਸਕਦੀ ਸੀ। ਤੇ ਜਦੋਂ ਮੈਨੂੰ ਇਹ ਓਪਰਚੁਨਿਟੀ ਦਿਸੀ, ਪਹਿਲਾਂ ਦੱਸਿਆ ਕਿ ਸਾਡੇ ਅਮਰਜੋਤੀ ਜੀ ਕੋਚ ਨੇ, ਉਹਨਾਂ ਦੀ ਮੈਂ ਵੀਡੀਓ ਦੇਖੀ, ਐਡ ਦੇਖੀ ਤੇ ਮੈਂ ਉਹਨਾਂ ਤੱਕ ਰੀਚ ਆਊਟ ਕੀਤਾ ਤੇ ਅੱਜ ਮੈਂ ਤੁਹਾਡੇ ਸਾਹਮਣੇ ਹੈਗੀ ਹਾਂ proudly online digital business owner. ਤੇ ਮੈਨੂੰ ਢਾਈ ਸਾਲ ਹੋ ਗਏ ਨੇ ਇਸ ਬਿਜ਼ਨਸ ਦੇ ਵਿੱਚ, ਬਹੁਤ ਕੁਝ ਸਿੱਖਿਆ। ਜੋ ਕੁਝ ਸਿੱਖਿਆ, ਸਾਡੀ ਕੋਸ਼ਿਸ਼ ਹੈ ਕਿ ਅਸੀਂ ਆਪਣੇ ਸਾਰੇ ਸਰੋਤਿਆਂ ਨਾਲ, ਭੈਣ ਭਰਾਵਾਂ ਨਾਲ ਸ਼ੇਅਰ ਕਰੀਏ। ਤੇ ਹੁਣ ਮੈਂ ਆਨਸਰ ਦਿੰਨੀ ਆ ਜਿਹੜਾ ਕੁਐਸਚਨ ਸਾਨੂੰ ਆਉਂਦਾ ਆ ਕਿ ਤੁਸੀਂ ਅਸੀਂ ਕਿੰਨਾ ਕਮਾ ਸਕਦੇ ਹਾਂ ਨਾ।
ਹਰ ਇੱਕ ਇਨਸਾਨ ਦਾ ਵੱਖਰਾ ਵੱਖਰਾ ਤਰੀਕਾ ਹੁੰਦਾ ਆ। ਜਿਹੜੀ ਸਾਨੂੰ ਟ੍ਰੇਨਿੰਗ ਮਿਲਦੀ ਆ, ਉਹ ਸਾਰਿਆਂ ਨੂੰ ਸੇਮ ਮਿਲਦੀ ਹੈਗੀ ਆ। ਉਸ ਨੂੰ ਅਸੀਂ ਸਿੱਖ ਕੇ ਕਿੱਦਾਂ ਕੈਚ ਕਰਦੇ ਆ, ਕਿੱਦਾਂ ਉਹਨੂੰ ਯੂਜ਼ ਕਰਦੇ ਆ, ਉਹ ਸਾਰਾ ਆਪਣੇ ਤੇ ਡਿਪੈਂਡ ਹੁੰਦਾ ਆ। ਸੋ ਹਰ ਇੱਕ ਇਨਸਾਨ ਦੀ ਜਿਹੜੀ ਅਰਨਿੰਗ ਆ, ਉਹ ਡਿਫਰੈਂਟ ਹੈਗੀ ਆ। ਹੁਣ ਅਸੀਂ ਇੱਥੇ ਤੁਹਾਡੇ ਸਾਹਮਣੇ ਛੇ ਜਣੇ ਬੈਠੇ ਆ, ਸਾਡੇ ਸਾਰਿਆਂ ਦੀ ਜਿਹੜੀ ਅਰਨਿੰਗ ਹੈ ਉਹ ਡਿਫਰੈਂਟ ਹੈਗੀ ਆ। ਕਿਸੇ ਦੀ ਬਹੁਤ ਜ਼ਿਆਦਾ ਹੈ, ਕਿਸੇ ਦੀ ਥੋੜ੍ਹੀ ਹੈ, ਕਿਸੇ ਦੀ ਮਿਡਲ 'ਚ ਆ, ਬਟ ਹਰ ਇੱਕ ਇਨਸਾਨ ਕਮਾਉਂਦਾ, ਆਪਣੀ ਮਿਹਨਤ ਜਿੰਨੀ ਪਾਉਂਦਾ ਆ। ਜਿੰਨਾ ਤੁਸੀਂ ਰੋਜ਼ਾਨਾ ਆਪਣੀ ਦੁਕਾਨ ਨੂੰ ਖੋਲ੍ਹਦੇ ਆ, ਓਨਾ ਹੀ ਤੁਸੀਂ ਕਮਾਉਂਦੇ ਆ। ਸੋ ਇਹਦੇ ਵਿੱਚ ਜਿਹੜਾ ਕਹਿੰਦੇ ਪੋਟੈਂਸ਼ੀਅਲ ਬਹੁਤ ਜ਼ਿਆਦਾ ਹੈਗੀ ਆ। ਅਸੀਂ ਹਮੇਸ਼ਾ ਇਹੀ ਤੁਹਾਨੂੰ ਸੁਜੈਸਟ ਕਰਾਂਗੇ ਕਿ ਤੁਸੀਂ ਜਿਹੜੇ ਸਾਡੇ ਸਟੈਪਸ ਹੈਗੇ ਆ, ਪਹਿਲਾ ਸਟੈਪ ਆ ਬਿਲਕੁਲ ਫ੍ਰੀ ਹੁੰਦਾ ਆ, ਉਹਨੂੰ ਜ਼ਰੂਰ ਲੈ ਕੇ ਦੇਖੋ, ਤਾਂ ਕਿ ਵਾਹਿਗੁਰੂ ਜੀ ਨੇ ਜਿਹੜੀ ਸਾਡੇ ਜ਼ਰੀਏ ਤੁਹਾਡੇ ਤੱਕ ਓਪਰਚੁਨਿਟੀ ਪਹੁੰਚਾਈ ਹੈ, ਤੁਸੀਂ ਉਸ ਨੂੰ ਖੋ ਨਾ ਦੇਵੋ ਜੀ। Thank you ਜੀ।
Thank you so much.
You welcome.
ਹਾਂਜੀ, ਤੇ ਇੱਕ ਕੁਐਸਚਨ ਆਪਾਂ ਨੂੰ ਹੋਰ ਆਂਦਾ ਹੈ, ਜਿਵੇਂ ਸਾਡੇ ਬਿਜ਼ਨਸ ਵਿੱਚ ਬਿਗਨਿੰਗ ਵਿੱਚ ਆਪਾਂ ਨੂੰ ਇੱਕ ਸੌ ਉਣਤਾਲੀ ਡਾਲਰਸ ਪੇ ਕਰਨੇ ਹੁੰਦੇ ਆ, ਜਿਹੜੇ ਕਿ ਟੋਟਲੀ ਰਿਫੰਡੇਬਲ ਨੇ, ਆਪਾਂ ਨੂੰ ਤਿੰਨ ਡੇਜ਼ ਟ੍ਰਾਇਲ ਪੀਰੀਅਡ ਮਿਲਦਾ। ਤੇ ਕੁਐਸਚਨ ਆਂਦਾ ਹੈ ਕਿ ਮੈਨੂੰ ਇੱਕ ਸੌ ਉਣਤਾਲੀ ਪੇ ਕਰਨੇ ਜ਼ਰੂਰੀ ਨੇ? ਤੇ ਉਹ ਆਪਣੇ ਨਾਲ ਡਿਸਕਸ ਕਰਨਗੇ ਆਪਣੇ ਅਨਦਰ ਬਿਜ਼ਨਸ ਪਾਰਟਨਰ ਪਰਮਜੀਤ ਕੌਰ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਪਰਮਜੀਤ ਮੇਰਾ ਨਾਮ, ਆਲਰੇਡੀ ਮਨਦੀਪ ਨੇ ਦੱਸਿਆ, and thank you so much for inviting me, Mandeep.
Thank you for coming.
<laughs> So ਮੈਂ ਟੋਰਾਂਟੋ ਕੈਨੇਡਾ ਵਿੱਚ ਲਾਸਟ ਚੌਦਾਂ ਸਾਲ ਤੋਂ ਆਪਣੀ ਫੈਮਿਲੀ ਦੇ ਨਾਲ ਰਹਿ ਰਹੀ। ਬਾਈ ਪ੍ਰੋਫੈਸ਼ਨ ਮੈਂ ਰਜਿਸਟਰਡ ਨਰਸ ਸੀ ਔਰ ਮੈਂ ਤੇਈ ਇਅਰਸ ਨਰਸਿੰਗ ਕੀਤੀ, ਐਂਡ ਜਿਹੜੇ ਨਰਸਿੰਗ ਫੀਲਡ ਦੇ ਉਹਨਾਂ ਨੂੰ ਇੰਨਾ ਪਤਾ ਹੈ ਕਿ ਇੱਕ ਟਾਈਮ ਇਸ ਤਰ੍ਹਾਂ ਦਾ ਆ ਜਾਂਦਾ ਹੈ ਕਿ ਸਾਡੇ ਕੋਲੋਂ ਬੈੱਡ ਸਾਈਡ ਨਰਸਿੰਗ ਜਿਹੜੀ ਹੈ ਉਹ ਕੰਟੀਨਿਊ ਨਹੀਂ ਹੁੰਦੀ, ਚਾਹੇ ਸਾਡੇ ਹੈਲਥ ਇਸ਼ੂਜ਼ ਹੋਣ, ਇੰਜਰੀਜ਼ ਹੋਣ, ਕੁਝ ਵੀ ਹੋ ਸਕਦਾ ਹੈ। ਸੋ ਮੇਰੇ ਨਾਲ ਵੀ ਇਸ ਤਰ੍ਹਾਂ ਹੀ ਹੋਇਆ ਕਿ I had some issues like health ਨਾਲ ਰਿਲੇਟਡ, ਔਰ ਜਿਸ ਤਰ੍ਹਾਂ ਜੋਤ ਜੀ ਨੇ ਕਿਹਾ ਕਿ ਜਦੋਂ ਪ੍ਰਮਾਤਮਾ ਇੱਕ ਰਸਤਾ ਬੰਦ ਕਰਦਾ, ਦੂਸਰਾ ਜ਼ਰੂਰ ਖੋਲਦਾ ਹੈ, ਤੇ ਮੈਂ ਵੀ ਇਹੀ ਸੋਚ ਕੇ ਇਸ ਬਿਜ਼ਨਸ ਨੂੰ ਜੁਆਇਨ ਕੀਤਾ। ਮੈਂ ਸੋਸ਼ਲ ਮੀਡੀਆ ਤੇ ਲੱਭ ਰਹੀ ਸੀ ਕਿ ਮੈਨੂੰ ਕੁਝ ਇਸ ਤਰ੍ਹਾਂ ਦਾ, ਸੋਸ਼ਲ ਮੀਡੀਆ ਤੇ ਨਹੀਂ, ਐਕਚੁਅਲੀ ਗੂਗਲ ਤੇ ਲੱਭ ਰਹੀ ਸੀ ਕਿ ਕੁਝ ਵਰਕ ਫਰੋਮ ਹੋਮ the option ਮਿਲੇ, and then I found this on social media. ਤੇ ਮੈਂ ਵੀ ਆਪਣੀ ਈਮੇਲ ਔਰ ਨਾਮ ਰਜਿਸਟਰ, ਜਿਹੜਾ ਵੈਰੀ ਫਰਸਟ ਸਟੈਪ ਹੈ ਇਹੀ ਹੈ ਕਿ ਆਪਣਾ ਨਾਮ ਔਰ ਈਮੇਲ ਜਿਹੜੀ ਹੈ ਉਹਦੇ ਨਾਲ ਰਜਿਸਟਰ ਕਰਕੇ ਮੈਂ ਵੈਬੀਨਾਰ ਦੇਖਿਆ। ਉਸ ਤੋਂ ਬਾਅਦ ਬਹੁਤ ਜ਼ਿਆਦਾ ਤੇ ਮੈਨੂੰ ਸਮਝ ਨਹੀਂ ਆਇਆ ਸੀ, ਸੱਚੀ ਦੱਸਾਂ ਤੇ। ਮੈਂ ਫਿਰ ਮੈਂ ਕਿਹਾ ਚਲੋ, ਮੈਂ ਗੱਲ ਕੀਤੀ ਆਪਣੇ ਮੈਂਟਰ ਨਾਲ ਜਿਨ੍ਹਾਂ ਨੂੰ ਮੈਂ ਈਮੇਲ ਦਿੱਤੀ ਸੀ। ਉਹ ਕਹਿੰਦੇ ਕਿ ਤੁਸੀਂ ਇੱਕ ਸੌ ਉਣਤਾਲੀ ਪੇ ਕਰਕੇ ਸਾਰਾ ਬਿਜ਼ਨਸ ਮਾਡਲ ਦੇਖ ਸਕਦੇ ਹੋ।
ਤੇ ਮੈਂ ਥੋੜੀ ਜਿਹੀ ਕਹਿੰਦੇ ਨਾ ਦੁਚਿੱਤੀ ਵਿੱਚ ਪੈ ਗਈ ਕਿ ਇੱਕ ਸੌ ਉਣੰਜਾ ਪੇ ਕਰਨੇ ਆ, ਅੱਛਾ। ਉਹ ਕਹਿੰਦੇ ਨਹੀਂ, ਇਹ ਤਾਂ ਰਿਫੰਡੇਬਲ ਨੇ। ਸੋ ਮੇਰੀ ਡਾਟਰ ਨੇ ਮੈਨੂੰ ਇਨਕਰੇਜ ਕੀਤਾ ਸੀ ਉਸ ਵੇਲੇ, ਕਹਿੰਦੀ ਮਮਾ ਜਾਂਦੇ ਹੋ ਵਾਲਾਂ ਤੇ ਆਪਣੇ ਨੇਲਸ ਤੇ ਇੰਨੇ ਪੈਸੇ ਖਰਚ ਕੇ ਆਉਂਦੇ ਹੋ ਇੱਕ ਦਿਨ ਵਿੱਚ, ਤੁਸੀਂ ਇੱਕ ਸੌ ਉਣੰਜਾ ਚ ਅਗਰ ਤੁਹਾਨੂੰ ਦੇਖਣ ਨੂੰ ਬਿਜ਼ਨਸ ਮਾਡਲ ਮਿਲ ਰਿਹਾ ਤੇ ਤੁਸੀਂ ਕਿਉਂ ਨਹੀਂ ਦੇਖੋਗੇ? ਸੋ ਉਹ ਇੱਕ ਸੌ ਉਣੰਜਾ ਦੀ ਵੈਲਿਊ ਕੀ ਹੈ ਜਿਹੜੀ ਅਸੀਂ ਪੇ ਕਰਦੇ ਹਾਂ? ਆਲਰੇਡੀ ਸਭ ਨੇ ਦੱਸਿਆ ਕਿ ਇਹ ਰਿਫੰਡੇਬਲ ਫੀਸ ਹੈਗੀ ਹੈ। ਸੋ ਇਹ ਸਾਡੇ ਜਿਹੜੀ ਇੱਕ ਸਿਸਟਮ ਫੀ ਹੈ ਜਿਹਦੇ ਵਿੱਚ ਉਹ ਸਾਨੂੰ ਦਿਖਾਉਂਦੇ ਨੇ ਕਿ ਇਹ ਬਿਜ਼ਨਸ ਹੈ ਕੀ ਹੈ, ਇਹ ਕਿਸ ਤਰ੍ਹਾਂ ਕੰਮ ਕਰਦਾ ਹੈ। ਸਾਰੇ ਸਾਨੂੰ ਪੁੱਛਦੇ ਨੇ ਸਾਨੂੰ ਹੋਰ ਇਨਫੋਰਮੇਸ਼ਨ ਦਿਓ, ਤਾਂ ਅਸੀਂ ਉਹਨਾਂ ਨੂੰ ਇਹੀ ਸੁਜੈਸਟ ਕਰਦੇ ਹਾਂ ਕਿ ਤੁਸੀਂ ਇੱਕ ਸੌ ਉਣੰਜਾ ਪੇ ਕਰਕੇ ਤੇ ਦੇਖੋ ਕਿ ਇਹ ਬਿਜ਼ਨਸ ਮਾਡਲ ਕੀ ਹੈ, ਜਿਹੜਾ ਕਿ ਕਿਸੇ ਵੀ ਟ੍ਰੈਡੀਸ਼ਨਲ ਬਿਜ਼ਨਸ ਵਿੱਚ ਤੁਹਾਨੂੰ ਨਹੀਂ ਦੇਖਣ ਨੂੰ ਮਿਲਦਾ, ਨਾ ਹੀ ਕੋਈ ਤੁਹਾਨੂੰ ਦੱਸਦਾ ਹੈ ਕਿ ਉਹਨਾਂ ਦਾ ਬਿਜ਼ਨਸ ਕਿਸ ਤਰ੍ਹਾਂ ਸਕਸੈਸਫੁਲ ਹੈ। ਬਟ ਇਹਦੇ ਵਿੱਚ ਹਰ ਇੱਕ ਡਿਟੇਲ ਜਿਹੜੀ ਹੈ ਉਹ ਇੱਕ ਸੌ ਉਣੰਜਾ ਪੇ ਕਰਨ ਤੋਂ ਬਾਅਦ ਦੇਖਣ ਨੂੰ ਮਿਲਦੀ ਹੈ। ਤੁਹਾਨੂੰ ਵੀਡੀਓਜ਼ ਆਉਂਦੀਆਂ ਨੇ ਜਿਹੜੀਆਂ ਟੂ ਟੂ ਥ੍ਰੀ ਆਵਰਸ ਦੀਆਂ ਵੀਡੀਓਜ਼ ਨੇ, ਜਿਹਦੇ ਵਿੱਚ ਤੁਹਾਨੂੰ ਦੱਸਿਆ ਜਾਂਦਾ, ਤੁਹਾਡੇ ਸਾਰੇ ਕੁਐਸਚਨ ਕਲੀਅਰ ਹੁੰਦੇ ਨੇ ਕਿ ਕੰਪਨੀਜ਼ ਦਾ ਨਾਮ ਕੀ ਹੈ, ਪ੍ਰੋਡਕਟਸ ਕੀ ਨੇ ਔਰ ਕੰਪਨਸੇਸ਼ਨ ਪਲਾਨ ਕੀ ਹੈ ਔਰ ਕੌਣ ਲੋਕ ਇਹਨੂੰ ਕਰ ਰਹੇ ਨੇ, ਉਹ ਵੀ ਆਪਣੇ ਬਾਰੇ ਚ ਵੀ ਦੱਸਦੇ ਨੇ। ਤੇ ਜੇ ਤੁਹਾਨੂੰ ਇੱਕ ਬਿਜ਼ਨਸ ਮਾਡਲ ਦੇਖਣ ਨੂੰ ਮਿਲਦਾ ਹੈ ਤੇ ਮੈਂ ਇਹੀ ਇਨਕਰੇਜ ਕਰਾਂਗੀ ਕਿ ਤੁਹਾਨੂੰ ਝਿਜਕਣ ਦੀ ਜ਼ਰੂਰਤ ਨਹੀਂ ਹੈ। ਔਰ ਜੋ ਤੁਸੀਂ ਅਗਰ ਤੁਸੀਂ ਬਿਜ਼ਨਸ 'ਚ ਨਹੀਂ ਆਣਾ, yes, you can refund your money and ਤੀਹ ਦਿਨ ਦੇ ਵਿੱਚ ਵਿੱਚ, ਪਰ ਅਗਰ ਤੁਸੀਂ ਨੈਕਸਟ ਸਟੈਪ ਲੈਣਾ ਹੈ ਤਾਂ ਤੁਸੀਂ ਆਪਣਾ ਕੋਚ ਦੇ ਨਾਲ ਇਨਵੈਸਟਮੈਂਟ ਪਲਾਨ ਡਿਸਕਸ ਕਰ ਸਕਦੇ ਹੋ। ਕੋਚ ਤੁਹਾਨੂੰ ਉਦੋਂ ਹੀ ਅਸਾਈਨ ਹੁੰਦੇ ਨੇ ਜਦੋਂ ਤੁਸੀਂ ਇਹ ਇੱਕ ਸੌ ਉਣੰਜਾ ਪੇ ਕਰਦੇ ਹੋ। ਪਲੱਸ ਸਾਡੀ ਜਿਹੜੀ ਫੇਸਬੁੱਕ 'ਚ ਪ੍ਰਾਈਵੇਟ ਕਮਿਊਨਿਟੀ ਹੈ ਬਿਜ਼ਨਸ ਦੀ, ਉਹਨਾਂ ਨੂੰ ਦੇਖ ਸਕਦੇ ਹੋ ਕਿ ਉਹ ਕਿੰਨਾ ਜ਼ਿਆਦਾ ਅਰਨ ਕਰ ਰਹੇ ਨੇ ਔਰ ਸਾਡੇ ਵਰਗੇ ਹੀ ਲੋਕ ਨੇ, ਕੋਈ ਡਿਫਰੈਂਟ ਨਹੀਂ ਹੈ। ਸਾਡੇ ਵਰਗੀਆਂ ਭੈਣਾਂ, ਸਾਡੇ ਵਰਗੇ ਭਰਾ ਨੇ, ਮਤਲਬ ਉਹੀ ਉਹ ਵੀ ਸਿੰਪਲ ਸੇਮ ਸਿਸਟਮ ਨੂੰ ਫੋਲੋ ਕਰਕੇ ਤੇ ਅਰਨਿੰਗ ਕਰ ਰਹੇ ਨੇ। ਸੋ ਆਈ ਇਨਕਰੇਜ ਐਵਰੀਵਨ ਜਿਹੜੇ ਵੀ ਆਲਰੇਡੀ ਸਾਡੇ ਤੋਂ ਕਿਸੇ ਦੇ ਨਾਲ ਵੀ ਲੀਡ ਬਣ ਚੁੱਕੇ ਨੇ, ਜਿਹੜੇ ਆਪਣੀਆਂ ਈਮੇਲ ਦੇਖ ਕੇ, ਜਿਨ੍ਹਾਂ ਨੇ ਵੈਬੀਨਾਰ ਆਲਰੇਡੀ ਦੇਖਿਆ ਹੋਇਆ ਜਿਹੜਾ ਕਿ ਫ੍ਰੀ ਆਫ ਕਾਸਟ ਹੈ, ਇੱਕ ਸੌ ਉਣੰਜਾ ਜ਼ਰੂਰ ਪੇ ਕਰੋ, ਡਬਲ ਮਾਈਂਡਡ ਨਾ ਹੋਵੋ ਔਰ ਕੋਸ਼ਿਸ਼ ਕਰੋ ਉਸ ਪਲਾਨ ਨੂੰ ਸਮਝਣ ਦੀ। ਜੇ ਫਿਰ ਵੀ ਤੁਹਾਡੇ ਕੁਐਸਚਨ ਹੋਣਗੇ ਤਾਂ ਤੁਹਾਡੇ ਨਾਲ ਤੁਹਾਡੇ ਮੈਂਟਰ ਐਂਡ ਕੋਚ ਜਿਹੜੇ ਅਸਾਈਨ ਕੀਤੇ ਜਾਂਦੇ ਨੇ, ਉਹ ਤੁਹਾਡੇ ਕੁਐਸਚਨਸ ਨੂੰ ਕਲੀਅਰ ਕਰਨਗੇ। So don't hesitate and take that next step. Thank you so much, Mandeep.
ਹਾਂਜੀ, thank you ਦੀ। ਤੇ ਨੈਕਸਟ ਆਪਾਂ ਨੂੰ ਮੋਸਟਲੀ ਇੱਕ ਹੋਰ ਕੁਐਸਚਨ ਵੀ ਆਉਂਦਾ ਕਿ ਕੰਮ ਜਿਵੇਂ ਆਪਾਂ ਕਹਿੰਦੇ ਆ ਕਿ ਆਪਾਂ ਘਰੋਂ ਕੰਮ ਕਰ ਰਹੇ ਹਾਂ, ਆਨਲਾਈਨ ਬਿਜ਼ਨਸ ਹਨਾ, ਬਟ ਕਈ ਲੋਕ ਥੋੜੇ ਹੈਜ਼ੀਟੇਟ ਕਰਦੇ ਨੇ ਈਵਨ ਘਰੋਂ ਕੰਮ ਕਰਨ ਲਈ ਕਿ ਮੈਨੂੰ ਕਿੰਨਾ ਟਾਈਮ ਸਪੈਂਡ ਕਰਨਾ ਪੈਣਾ। ਤੇ ਇਹਦੇ ਵਿੱਚ ਕੀ ਹੁੰਦਾ, ਆਪਾਂ ਨੂੰ ਥੋੜਾ ਜਿਹਾ ਤਾਂ ਆਪਣੇ ਕੰਫਰਟ ਜ਼ੋਨ ਤੋਂ ਬਾਹਰ ਆ ਕੇ ਕੁਛ ਤਾਂ ਕਰਨਾ ਹੀ ਪੈਣਾ, ਕੋਈ ਵੀ ਕੰਮ ਹੈ ਨਾ, ਆਪਾਂ ਨੂੰ ਸਟਾਰਟ ਕਰਨਾ ਪੈਂਦਾ। ਤੇ ਆਪਣੇ ਨੈਕਸਟ ਬਿਜ਼ਨਸ ਪਾਰਟਨਰ ਹੈਗੇ ਨੇ ਮਨਪ੍ਰੀਤ ਕੌਰ ਜੀ, ਉਹ ਡਿਸਕਸ ਕਰਨਗੇ ਵੀ ਜਦੋਂ ਉਹਨਾਂ ਨੇ ਬਿਜ਼ਨਸ ਜੁਆਇਨ ਕੀਤਾ ਹਨਾ, ਕਿੱਦਾਂ ਸੈਲਫ ਗਰੋਥ ਹੋਈ ਉਹਨਾਂ ਦੀ, ਕਿੱਦਾਂ ਉਹਨਾਂ ਨੂੰ ਲਾਈਕ ਵਰਲਡ ਨੂੰ ਡਿਫਰੈਂਟ ਵਿਊ ਨਾਲ ਦੇਖਣਾ ਸਟਾਰਟ ਕੀਤਾ ਆਪਣੇ ਕੰਫਰਟ ਜ਼ੋਨ ਤੋਂ ਬਾਹਰ ਆ ਕੇ। ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਹਾਂਜੀ, ਮੇਰਾ ਨਾਮ ਮਨਪ੍ਰੀਤ ਤੇ ਮੈਂ ਮੌਂਟਰੀਅਲ ਕੈਨੇਡਾ ਵਿੱਚ ਰਹਿ ਰਹੀ ਹਾਂ। ਮੈਂ ਇਸ ਬਿਜ਼ਨਸ ਨੂੰ ਪਿਛਲੇ ਚਾਰ ਸਾਲ ਤੋਂ ਕਰ ਰਹੀ ਹਾਂ ਤੇ ਆਪਣੀ ਪਾਰਟ ਟਾਈਮ ਜੌਬ ਦੇ ਨਾਲ, ਈਵਨ ਆਪਣੇ ਛੋਟੇ ਬੱਚਿਆਂ ਦੀ ਟੇਕ ਕੇਅਰ ਕਰਦੇ ਹੋਏ। ਤੇ ਅਮਰਤਜੋਤ ਮੇਰੇ ਕੋਚ ਨੇ, ਇਹਨਾਂ ਨੇ ਮੈਨੂੰ ਬਹੁਤ ਗਾਈਡ ਕੀਤਾ। ਤੇ ਜਦੋਂ ਵੀ ਆਪਾਂ ਕੁਝ ਨਵਾਂ ਦੇਖਦੇ ਹਾਂ, ਕਰਦੇ ਹਾਂ, ਤਾਂ ਆਪਾਂ ਨੂੰ ਇਹ ਡਰ ਹੁੰਦਾ ਕਿ ਅਸੀਂ ਕਰ ਨਹੀਂ ਸਕਦੇ, ਕਿਉਂਕਿ ਮੈਂ ਵੀ ਜਦੋਂ ਸ਼ੁਰੂ ਕੀਤਾ ਸੀ ਮੈਨੂੰ ਬਿਲਕੁਲ ਨੌਲੇਜ ਨਹੀਂ ਸੀਗੀ ਕਿ ਬਿਜ਼ਨਸ ਕੀ ਹੁੰਦਾ, ਉਹ ਵੀ ਆਨਲਾਈਨ, ਹਨਾ। ਬਟ ਜੋਤ ਨੇ ਮੈਨੂੰ ਪ੍ਰੋਪਰ ਗਾਈਡੈਂਸ ਦਿੱਤੀ, ਪ੍ਰੋਪਰ ਦੱਸਿਆ, ਹਨਾ, ਮੈਂ ਲਰਨ ਕੀਤਾ। ਤੇ ਜੋ ਮੈਂ ਦੇਖਿਆ ਇਸ ਬਿਜ਼ਨਸ 'ਚ ਆ ਕੇ ਕਿ ਸੈਲਫ ਗਰੋਥ ਬਹੁਤ ਹੁੰਦੀ ਆ। ਅਗਰ ਆਪਾਂ ਇਹੀ ਚੀਜ਼ਾਂ ਸਿੱਖਣ ਲਈ ਬਾਹਰ ਜਾਂਦੇ ਆ ਤਾਂ ਆਪਣਾ ਟਾਈਮ ਵੀ ਖਰਾਬ ਹੁੰਦਾ ਆ ਤੇ ਆਪਾਂ ਕਾਫੀ ਲਾਈਕ ਉੱਤੇ ਮਨੀ ਵੀ ਹੈ ਨਾ ਸਪੈਂਡ ਕਰਦੇ ਆ। ਬਟ ਇਹ ਇਹੋ ਜਿਹਾ ਬਿਜ਼ਨਸ ਹੈ ਜਿੱਥੇ ਤੁਸੀਂ ਘਰੇ ਰਹਿ ਕੇ ਬਹੁਤ ਕੁਝ ਲਰਨ ਕਰਦੇ ਆ। ਤੇ ਬਾਕੀ ਬਾਕੀ ਤੁਸੀਂ ਆਪਣੇ ਬੱਚਿਆਂ ਦੇ ਨਾਲ ਰਹਿੰਦੇ ਹੋਏ ਇਸ ਬਿਜ਼ਨਸ ਨੂੰ ਬਹੁਤ ਈਜ਼ੀ ਹੈਂਡਲ ਕਰ ਸਕਦੇ ਆ। ਜਦੋਂ ਮੈਂ ਸ਼ੁਰੂ ਕੀਤਾ ਸੀ ਮੈਨੂੰ ਇਹ ਵੀ ਨਹੀਂ ਸੀ ਪਤਾ ਕਿ ਕੰਪਿਊਟਰ ਨੂੰ ਕਿੱਦਾਂ ਓਪਨ ਕਰਨਾ ਜਾਂ ਕਿੱਦਾਂ, ਕਿਉਂਕਿ ਆਪਾਂ ਡੇਲੀ ਬੇਸਿਸ ਤੇ ਇਹ ਚੀਜ਼ਾਂ ਨਹੀਂ ਯੂਜ਼ ਕਰਦੇ, ਹਨਾ। ਸੋ ਇਸ ਬਿਜ਼ਨਸ 'ਚ ਆਪਾਂ ਫਾਈਨੈਂਸ਼ੀਅਲੀ ਅਰਨਿੰਗ ਕਰਨ ਲਈ ਤੈਨੂੰ ਸ਼ੁਰੂ ਕਰਦੇ ਹਾਂ, ਬਟ ਨਾਲ ਦੀ ਨਾਲ ਤੁਹਾਡੀ ਸੈਲਫ ਗਰੋਥ ਬਹੁਤ ਹੁੰਦੀ ਆ, ਜੋ ਕਿ ਮੈਨੂੰ ਇਹਦਾ ਬੈਸਟ ਪਾਰਟ ਲੱਗਾ ਆ। ਸੋ ਜਿਹੜੀ ਵੀ ਭੈਣ ਭਰਾ ਇਸ ਬਿਜ਼ਨਸ ਨੂੰ ਚੈੱਕ ਕਰਨਾ ਚਾਹੁੰਦੇ, ਉਹ ਸੋਚਦੇ ਆ ਕਿ ਉਹਨਾਂ ਨੂੰ ਕੋਈ ਨੌਲੇਜ ਨਹੀਂ ਹੈਗੀ, ਉਹ ਸਾਰਾ ਕੁਝ ਅੰਦਰ ਆ ਕੇ ਸਿੱਖਣਗੇ ਤੇ ਫੇਰ ਹੀ ਆਪਣਾ ਲਾਈਕ ਇਸ ਨੂੰ ਲਰਨ ਕਰਨਗੇ ਤੇ ਆਪਣਾ ਸਟੈਪ ਬਾय ਸਟੈਪ ਇਸ ਨੂੰ ਅੱਗੇ ਹੋਰ ਵਧੀਆ ਕਰ ਸਕਦੇ ਆ, ਹਨਾ। ਸੋ ਇਹ ਬਹੁਤ ਵਧੀਆ ਆਪਸ਼ਨ ਹੈਗਾ ਆ, ਜਿਹੜੇ ਵੀ ਭੈਣ ਭਰਾ ਸ਼ੁਰੂ ਕਰਨਾ ਚਾਹੁੰਦੇ ਆ ਤੇ ਇੱਕ ਵਾਰ ਚੈੱਕ ਆਊਟ ਜ਼ਰੂਰ ਕਰੋ। ਤੇ ਹਾਂਜੀ, ਮੈਂ ਇੰਨਾ ਹੀ ਅੱਜ ਕਵਾਂਗੀ।
ਹਾਂਜੀ, thank you so much.
Thank you.
ਉਹ ਤੇ ਨੈਕਸਟ ਆਪਣੇ ਨਾਲ ਬਿਜ਼ਨਸ ਪਾਰਟਨਰ ਹੈਗੇ ਨੇ ਸੁਖਵਿੰਦਰ ਜੀ। ਇਹ ਡਿਸਕਸ ਕਰਨਗੇ ਜਿਵੇਂ ਬਹੁਤ ਹੀ ਕਾਮਨ ਕੁਐਸਚਨ ਹੈ, ਇਵਨ ਸਾਰਿਆਂ ਦੇ ਮਾਈਂਡ 'ਚ ਹੁੰਦਾ ਹੈ, ਕਿਉਂਕਿ ਅੱਜ ਕੱਲ ਆਪਾਂ ਡਿਨਾਈ ਨਹੀਂ ਕਰਦੇ, ਆਲ ਅਰਾਊਂਡ ਆਪਣੇ ਸਕੈਮ ਵੀ ਬਹੁਤ ਚੱਲ ਰਹੇ ਨੇ ਤੇ ਕਈ ਲੋਕ ਬਿਗਨਿੰਗ 'ਚ ਇੰਨਾ ਹੈਜ਼ਿਟੇਟ ਕਰਦੇ ਨੇ ਕਿ ਇੱਕ ਤਰ੍ਹਾਂ ਨਾਲ ਡਰਦੇ ਨੇ ਸਕੈਮਸ ਤੋਂ, ਕਿ ਜਦੋਂ ਆਪਾਂ ਕਹਿੰਦੇ ਆ ਕਿ ਆਪਣੀ ਈਮੇਲ ਆਈਡੀ ਦੇ ਦਿਓ, ਹਨਾ, ਟੂ ਰਜਿਸਟਰ, ਤਾਂ ਕਿ ਤੁਹਾਡੇ ਕੋਲ ਇਨਫੋਰਮੇਸ਼ਨ ਆ ਸਕੇ ਵੈਬਿਨਾਰ ਦੀ, ਤੇ ਈਮੇਲਸ ਆਪਣੇ ਜਿਵੇਂ ਕਨੈਕਟਡ ਹੁੰਦੇ ਬੈਂਕ ਅਕਾਊਂਟਸ ਨਾਲ, ਹੋਰ ਵੀ ਬਹੁਤ ਜਗ੍ਹਾ ਤੇ, ਲੋਕ ਡਰਦੇ ਨੇ ਦੇਣ ਤੋਂ, ਹਨਾ। ਤੇ ਇਹ ਉਹ ਕਵਰ ਕਰਨਗੇ ਟੌਪਿਕ ਕਿ ਜਿਹੜੇ ਆਪਾਂ ਸਕੈਮਸ, ਆਪਾਂ ਨੂੰ ਕੁਐਸਚਨ ਆਉਂਦਾ ਹੈ ਕਿ ਅਸੀਂ ਈਮੇਲ ਨਹੀਂ ਦੇ ਸਕਦੇ because of scams going on around. ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First of all, thank you, Mandeep, for inviting me on your business page. So ਮੇਰਾ ਨਾਮ ਸੁਖਵਿੰਦਰ ਆ, I am mentor and coach ਤੇ ਮੈਂ ਲਾਸਟ ਥ੍ਰੀ ਇਅਰਸ ਤੋਂ ਇਹ ਬਿਜ਼ਨਸ ਕਰ ਰਹੀ ਹਾਂ ਤੇ ਅਮਰਤ ਜੋਤ, she is my mentor, coach, my neighbour also, and she is really good mentor and coach ਤੇ ਇਹਨਾਂ ਨੇ ਸਾਨੂੰ ਬਹੁਤ ਵਧੀਆ ਗਾਈਡ ਕੀਤਾ। ਮੈਂ ਤੇ ਮੇਰੀ ਸਿਸਟਰ ਇਨ ਲਾ ਦੋਨਾਂ ਨੇ ਅਸੀਂ ਇਕੱਠੇ ਹੀ ਬਿਜ਼ਨਸ ਸ਼ੁਰੂ ਕੀਤਾ। ਤੇ ਇੱਕ ਮੈਂ ਡਰ ਦੀ ਗੱਲ ਕਰੂੰਗੀ ਕਿ ਲੋਕਾਂ ਦੇ ਮਨਾਂ ਦੇ ਵਿੱਚ, ਠੀਕ ਆ ਕਿ ਆਨਲਾਈਨ ਆਪਾਂ ਬਹੁਤ ਕੁਝ ਸੁਣਦੇ ਆ ਕਿ ਸਕੈਮ ਕਿੰਨਾ ਚੱਲਿਆ ਹੋਇਆ, ਹਨਾ, ਵੀ ਅਸੀਂ ਕਿਸੇ ਲਿੰਕ ਨੂੰ ਕਲਿੱਕ ਕਰਨ ਲੱਗੇ ਬਹੁਤ ਡਰਦੇ ਆ ਵੀ ਕਿਤੇ ਕੋਈ ਸਾਡੇ ਨਾਲ ਸਾਡੀ ਇਨਫੋਰਮੇਸ਼ਨ ਨਾ ਕਿਸੇ ਨਾਲ ਕਿਤੇ ਚਲੀ ਜਾਵੇ, ਹਨਾ। ਤੇ ਪਰ ਡੈਫੀਨਿਟਲੀ ਇਹ ਜਿਹੜਾ ਬਿਜ਼ਨਸ ਹੈਗਾ, ਇਹ ਹੰਡਰਡ ਪਰਸੈਂਟ ਲੈਜਿਟ ਬਿਜ਼ਨਸ ਹੈਗਾ ਵਾ ਤੇ ਗਵਰਨਮੈਂਟ ਰਜਿਸਟਰਡ ਹੈਗਾ ਤੇ ਤੁਸੀਂ ਟੈਕਸ ਵਗੈਰਾ ਵੀ ਇਹ ਤੇ ਪੇ ਕਰਦੇ ਹੋ, ਜਿਵੇਂ ਆਪਾਂ ਨੂੰ ਜੌਬ ਦੇ ਵਿੱਚ ਟੈਕਸ ਸਲਿੱਪ ਆਉਂਦੀ ਆ, ਹਨਾ। ਤੇ ਕੋਈ ਵੀ ਲਿੰਕ ਅਸੀਂ ਜਦੋਂ ਤੁਹਾਨੂੰ ਇਨਫੋਰਮੇਸ਼ਨ ਵਗੈਰਾ ਭੇਜਦੇ ਆ ਜਾਂ ਪਹਿਲਾਂ ਫਸਟ ਸਟੈਪ ਅਸੀਂ ਈਮੇਲ ਮੰਗਦੇ ਆ, ਤੇ ਉਹ ਈਮੇਲ ਦੇ ਨਾਲ ਰਜਿਸਟਰ ਕਰਕੇ ਉਹ ਈਮੇਲ ਅਸੀਂ ਤਾਂ ਮੰਗਦੇ ਆ ਕਿ ਕੋਈ ਸਾਰੀ ਇਨਫੋਰਮੇਸ਼ਨ ਜਿਹੜੀ ਇਹਨਾਂ ਦੀ ਆ, ਉਹ ਇੱਕ ਫਾਰਮੈਟ ਇਹਨਾਂ ਦਾ ਐਦਾਂ ਦਾ ਕੋਈ ਈਮੇਲ ਦੇ ਥਰੂ ਹੀ ਜਾਂਦੀ ਆ, because ਇਹਨਾਂ ਦਾ ਇਹ ਜਿਹੜਾ ਬਿਜ਼ਨਸ ਆ, ਇਹਨਾਂ ਦਾ ਲਾਈਵ ਵੈਬੀਨਾਰ ਆਉਂਦਾ ਵਾ ਐਵਰੀ ਟਿਊਜ਼ਡੇ ਤੇ ਐਵਰੀ ਥਰਸਡੇ, ਹਨਾ। ਲੋਕੀ ਲਾਈਵ ਹੋ ਕੇ ਸਾਰੀ ਇਨਫੋਰਮੇਸ਼ਨ ਸ਼ੇਅਰ ਕਰਦੇ ਨੇ ਤਾਂ ਕਿ ਲੋਕਾਂ ਦਾ ਟਰਸਟ ਹੋ ਸਕੇ ਕਿ ਹਾਂ, ਇਹਦੇ ਵਿੱਚ ਰੀਅਲ ਲੋਕ ਹੈਗੇ ਨੇ ਤੇ ਰੀਅਲ ਇਨਕਮ ਅਰਨ ਕਰ ਰਹੇ ਨੇ, ਰਾਈਟ? ਤੇ ਉਹ ਡਿਫਰੈਂਟ ਡਿਫਰੈਂਟ ਆਪਣੀਆਂ ਸਕਸੈਸ ਸਟੋਰੀ ਸ਼ੇਅਰ ਕਰਦੇ ਨੇ, ਕਿਉਂਕਿ ਇਹ ਬਿਜ਼ਨਸ ਦੇ ਵਿੱਚ ਸਾਰੇ ਹਰ ਤਰ੍ਹਾਂ ਦੇ ਪ੍ਰੋਫੈਸ਼ਨ ਦੇ ਲੋਕੀ ਹੈਗੇ ਨੇ, ਡਾਕਟਰਸ ਨੇ, ਇੰਜੀਨੀਅਰਸ ਨੇ, ਨਰਸਿਸ ਨੇ, ਫਿਜ਼ੀਓਥੈਰੇਪਿਸਟ ਨੇ, ਹਰ ਇੱਕ ਪ੍ਰੋਫੈਸ਼ਨ ਦਾ ਲੋਕੀ ਮਤਲਬ ਆਲ ਅਰਾਊਂਡ ਦਾ ਗਲੋਬ ਹੈਗੇ ਨੇ ਤੇ ਉਹ ਆਪਣੀ ਸਾਰੀ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰਦੇ ਨੇ। ਤੇ ਉਹ ਈਮੇਲ ਤਾਂ ਹੀ ਮੰਗਦੇ ਆ ਕਿ ਈਮੇਲ ਤੁਹਾਨੂੰ ਉਹਦੀ ਹਰੇਕ ਲਾਈਵ ਇਨਫੋਰਮੇਸ਼ਨ, ਜਿਹੜਾ ਲਾਈਵ ਵੈਬੀਨਾਰ ਆਉਂਦਾ, ਉਹਦੀ ਇਨਫੋਰਮੇਸ਼ਨ ਤੁਹਾਨੂੰ ਜਾ ਸਕੇ। ਜਦੋਂ ਲਾਈਵ ਹੁੰਦਾ, ਤੁਹਾਨੂੰ ਲਿੰਕ ਆਉਂਦਾ ਪਹਿਲਾਂ ਈਮੇਲ ਦੇ ਵਿੱਚ ਤੇ ਤੁਸੀਂ ਅੱਜ ਇਹਦਾ ਲਾਈਵ ਦੇਖ ਸਕਦੇ ਹੋ। ਇਸ ਕਰਕੇ ਤੁਹਾਡੀ ਈਮੇਲ ਮੰਗੀ ਜਾਂਦੀ ਆ। ਤੇ ਈਮੇਲ ਦੇ ਵਿੱਚ ਇਹ ਨਹੀਂ ਕਿ ਅਸੀਂ ਤੁਹਾਡਾ ਕੁਝ ਉਹਦੇ ਵਿੱਚੋਂ ਕੋਈ ਚਲਿਆ ਜਾਊਗਾ ਇੱਧਰ ਉੱਧਰ। ਈਮੇਲ ਦੇਣ ਨਾਲ ਕੁਝ ਨਹੀਂ ਹੁੰਦਾ। ਈਵਨ ਆਪਾਂ ਸਟੋਰਸ ਦੇ ਉੱਤੇ, ਹਨਾ, ਜਾਂ ਕਿਤੇ ਬਾਹਰ ਆਪਾਂ ਨੂੰ ਕੂਪਨ ਵਗੈਰਾ ਮਿਲਦੇ ਨੇ, ਹਨਾ, ਆਪਾਂ ਡੈਫੀਨੇਟਲੀ ਉੱਥੇ ਜਦੇ ਫਟਾਫਟ ਈਮੇਲ ਦੇ ਦਿੰਦੇ ਆ ਵੀ ਲੈ ਲਓ ਈਮੇਲ ਤੇ ਪੰਜ ਪਰਸੈਂਟ ਤੇ ਦਸ ਪਰਸੈਂਟ ਜੇ ਆਫ ਹੋਇਆ ਤਾਂ ਆਪਾਂ ਭੱਜ ਕੇ ਜਾਂਦੇ ਆ ਉੱਥੇ, ਰਾਈਟ? ਪਰ ਇਹਦੇ ਵਿੱਚ ਤਾਂ ਤੁਹਾਨੂੰ ਇੱਕ ਪੂਰਾ ਬਿਜ਼ਨਸ ਮਾਡਲ ਮਿਲ ਰਿਹਾ, ਤੁਹਾਨੂੰ ਬਿਜ਼ਨਸ ਦੀ ਆਨਲਾਈਨ ਕੰਮ ਦੀ ਇਨਫੋਰਮੇਸ਼ਨ ਮਿਲ ਰਹੀ ਆ ਤਾਂ ਕਿ ਤੁਸੀਂ ਸਾਈਡ ਦੇ ਉੱਤੇ ਆਪਣਾ ਕੋਈ ਨਾ ਕੋਈ ਆਨਲਾਈਨ ਕੰਮ ਸ਼ੁਰੂ ਕਰ ਸਕੋ, ਕਿਉਂਕਿ ਅੱਜ ਕੱਲ ਹਰ ਇੱਕ ਬੰਦੇ ਕੋਲ ਟਾਈਮ ਹੈਗਾ ਵਾ। ਹਰ ਇੱਕ ਬੰਦਾ ਘਰੇ ਬੈਠਾ ਟਿਕਟੌਕ, ਫੇਸਬੁੱਕ, YouTube scroll ਕਰ ਰਿਹਾ, ਹਨਾ। ਤੇ ਉਹੀ ਟਾਈਮ ਦੇ ਵਿੱਚ ਤੁਸੀਂ ਨੂੰ ਯੂਟਿਲਾਈਜ਼ ਕਰਕੇ ਤੁਸੀਂ ਇੱਕ ਆਨਲਾਈਨ ਇਨਕਮ ਕਿੱਦਾਂ ਬਣਾ ਸਕਦੇ ਹੋ, ਉਹ ਵੀ ਟੈਕਸੇਬਲ ਇਨਕਮ ਕਿੱਦਾਂ ਜਨਰੇਟ ਕਰ ਸਕਦੇ, ਉਹ ਇਹ ਬਿਜ਼ਨਸ ਦੇ ਵਿੱਚ ਤੁਹਾਨੂੰ ਸਿਖਾਇਆ ਜਾਂਦਾ ਵਾ। ਤੇ ਡੈਫੀਨਿਟਲੀ ਤੁਸੀਂ ਡਰੋ ਨਾ, ਤੇ ਡੈਫੀਨਿਟਲੀ ਇੱਕ ਫੇਥ ਹੁੰਦਾ, ਇੱਕ ਟਰਸਟ ਹੁੰਦਾ। ਤੇ ਨਾਲੇ ਫਿਰ ਅਸੀਂ ਤੁਹਾਨੂੰ ਇੱਕ ਸਾਡਾ ਪ੍ਰਾਈਵੇਟ ਗਰੁੱਪ ਹੈਗਾ ਫੇਸਬੁੱਕ, ਹਨਾ, ਅਸੀਂ ਉਹਦੇ ਵਿੱਚ ਵੀ ਤੁਹਾਨੂੰ ਐਕਸੈਸ ਦਿੰਨੇ ਆ। ਜਦੋਂ ਤੁਸੀਂ ਆਪਣੀ ਈਮੇਲ ਦਿੰਨੇ ਹੋ ਵੀ ਉਸ ਗਰੁੱਪ ਦੇ ਵਿੱਚ ਜਾ ਕੇ ਤੁਸੀਂ ਦੇਖੋ ਕਿ ਆਪਣੇ ਵਰਗੇ ਲੋਕੀ ਨੇ, ਹਨਾ, ਵੀ ਕਿੱਦਾਂ ਅਰਨ ਕਰ ਰਹੇ ਨੇ, ਆਨਲਾਈਨ ਕੰਮ ਕਰ ਰਹੇ ਨੇ। ਉਹ ਇੱਕ ਸਿਰਫ ਤੁਹਾਨੂੰ ਦਿਖਾਉਣ ਲਈ ਹੁੰਦਾ ਵੀ ਤੁਸੀਂ ਉੱਥੇ ਜਾ ਕੇ ਤੁਹਾਡਾ ਟਰਸਟ ਬਿਲਡ ਹੋ ਸਕੇ ਵੀ ਸਾਡੇ ਵਰਗੇ ਲੋਕ ਨੇ ਜਿਹੜੇ ਕਿ ਘਰੋਂ ਬੈਠ ਕੇ ਆਪਣੀ ਇੱਕ ਫੁੱਲ ਟਾਈਮ ਜਾਂ ਪਾਰਟ ਟਾਈਮ ਜੌਬ ਨੂੰ, ਉਹਦੀ ਇਨਕਮ ਨੂੰ ਸਰਪਾਸ ਕਰ ਰਹੇ ਨੇ, ਰਾਈਟ? ਵੀ ਕਿੱਦਾਂ ਆਰਡੀਨਰੀ ਲੋਕ ਬਿਨਾਂ ਕਿਸੇ ਐਕਸਪੀਰੀਅੰਸ ਤੋਂ, ਬਿਨਾਂ ਕਿਸੇ ਕੁਆਲੀਫਿਕੇਸ਼ਨ ਤੋਂ ਇਸ ਬਿਜ਼ਨਸ ਦੇ ਵਿੱਚ ਕਿੰਨਾ ਅਰਨ ਕਰ ਰਹੇ ਨੇ ਤੇ ਕਿਵੇਂ ਉਹਨਾਂ ਦੀ ਲਾਈਫ ਆ ਜਿਹੜੀ ਇਹ ਬਿਜ਼ਨਸ ਨੇ ਚੇਂਜ ਕੀਤੀ ਆ। Because ਸਿਰਫ ਇਹ ਬਿਜ਼ਨਸ, ਮੈਂ ਇਹ ਕਹੂੰਗੀ ਕਿ ਇੱਕ ਫਾਈਨੈਂਸ਼ੀਅਲੀ ਨਹੀਂ ਹੈਗਾ, ਇੱਕ ਪਰਸਨਲੀ ਵੀ ਤੁਹਾਡੀ ਲਾਈਫ ਨੂੰ ਚੇਂਜ ਕਰਦਾ ਬਿਜ਼ਨਸ ਆ ਜਿਹੜਾ ਇਹ, ਕਿਉਂਕਿ ਤੁਹਾਨੂੰ ਇੰਨੀ ਜ਼ਿਆਦਾ ਇਨਫੋਰਮੇਸ਼ਨ ਮਿਲਦੀ ਹੈ, ਇੰਨੀ ਹਿਊਜ ਕਮਿਊਨਿਟੀ ਹੈਗੀ ਹੈ ਬਿਜ਼ਨਸ ਦੇ ਵਿੱਚ, ਹਨਾ, ਹਰ ਪਾਸਿਓਂ ਤੁਹਾਨੂੰ ਸਪੋਰਟ ਮਿਲਦੀ ਆ, ਜਿਹੜੀ ਕਿ ਬਾਹਰ ਕੰਮ ਕਰਨਾ ਜਾਂ ਕਿਸੇ ਹੋਰ ਕੰਮ ਕਰਨਾ ਤੁਹਾਨੂੰ ਕਿਤੇ ਵੀ ਨਹੀਂ, ਮੈਂ ਕਹਿੰਦੀ ਹਾਂ, ਮਿਲ ਸਕਦੀ ਹੈਗੀ। ਕਿਉਂਕਿ ਜਦੋਂ ਤੁਸੀਂ ਬਿਜ਼ਨਸ ਚ ਆਉਂਦੇ ਹੋ, ਤੁਸੀਂ ਇਕੱਲੇ ਨਹੀਂ ਹੁੰਦੇ, ਤੁਹਾਡੇ ਨਾਲ ਗਲੋਬਲ ਕਮਿਊਨਿਟੀ ਹੈਗੀ ਆ, ਤੁਹਾਡੇ ਨਾਲ ਬਿਜ਼ਨਸ ਪਾਰਟਨਰਸ ਹੈਗੇ ਨੇ, ਜਿਹੜੇ ਕਿ ਹਰ ਇੱਕ ਬੰਦਾ ਆਪਣਾ ਆਪਣਾ ਐਕਸਪੀਰੀਅੰਸ ਸ਼ੇਅਰ ਕਰਦਾ, ਤੁਸੀਂ ਲਰਨ ਕਰਦੇ ਹੋ, ਰਾਈਟ? ਇਸ ਕਰਕੇ ਕਦੇ ਵੀ ਇਨਫੋਰਮੇਸ਼ਨ ਜੇ ਲੈਣੀ ਆ ਤਾਂ ਈਮੇਲ ਦਾ ਕੁਛ ਨਹੀਂ ਹੁੰਦਾ, ਈਮੇਲ ਤੁਹਾਡੀ ਅਸੀਂ ਕੁਛ ਨਹੀਂ ਕਰਨਾ। ਜੇ ਤੁਹਾਨੂੰ ਡਰ ਹੈਗਾ, ਤੁਸੀਂ ਨਵੀਂ ਈਮੇਲ ਬਣਾ ਕੇ ਦੇ ਸਕਦੇ ਹੋ ਜੇ ਤੁਹਾਡੇ ਮਨ ਦੇ ਵਿੱਚ ਡਰ ਹੈਗਾ, ਪਰ ਡੈਫੀਨਿਟਲੀ ਈਮੇਲ ਦੇਣ ਦਾ ਕੋਈ ਉਹ ਨਹੀਂ ਹੈਗਾ। ਤੁਸੀਂ ਡੈਫੀਨਿਟਲੀ ਈਮੇਲ ਦਿਓ, ਇਨਫੋਰਮੇਸ਼ਨ ਲਵੋ ਤੇ ਚੈੱਕ ਆਊਟ ਜ਼ਰੂਰ ਕਰੋ। ਹਾਂਜੀ, thank you ਜੀ।
ਸੁਖਵਿੰਦਰ, ਇੱਥੇ ਮੈਂ ਇੱਕ ਚੀਜ਼ ਹੋਰ ਐਡ ਕਰਨਾ ਚਾਹੂੰਗੀ ਈਮੇਲ ਦੇ ਰਿਲੇਟਡ ਹੀ। ਇਹ ਬਿਜ਼ਨਸ ਦੇ ਵਿੱਚ ਤੁਹਾਨੂੰ ਮੈਂਟਰ ਤੇ ਕੋਚ ਅਲਾਟ ਕੀਤਾ ਜਾਂਦਾ ਆ, ਜਿਹੜਾ ਤੁਹਾਨੂੰ ਸਟੈਪ ਬਾय ਸਟੈਪ ਗਾਈਡ ਕਰਦਾ ਆ। ਤੇ ਨਾਲੇ ਜਿਹੜੀ ਈਮੇਲ ਹੈਗੀ ਆ, ਜਦੋਂ ਤੁਸੀਂ ਈਮੇਲ ਦਿੰਦੇ ਹੋ, ਉਹ ਈਮੇਲ ਦੇ ਨਾਲ ਤੁਹਾਨੂੰ ਇੱਕ ਈਮੇਲ ਜਿਹੜੀ ਆ ਯੂਨੀਕ ਐਂਟੀਟੀ ਆ, ਜਿਹਦੇ ਨਾਲ ਸਿਸਟਮ ਨੂੰ ਕੰਸੀਡਰ ਹੋ ਜਾਂਦਾ ਆ ਕਿ this is your mentor, ਕਿ ਤੁਸੀਂ ਕਿਹੜੇ ਮੈਂਟਰ ਦੇ ਨਾਲ ਕਨੈਕਟਡ ਹੋ। ਕਿਉਂਕਿ ਜਦੋਂ ਤੁਸੀਂ ਇੱਕ ਸੌ ਉਣਤਾਲੀ ਪੇ ਕਰੋਗੇ ਜਾਂ ਅੱਗੇ ਪ੍ਰੋਸੀਡ ਕਰੋਗੇ ਵਿਦਆਊਟ ਸੈਂਡਿੰਗ ਐਨੀ ਈਮੇਲ ਜਾਂ ਕਿਸੇ ਨੂੰ ਈਮੇਲ ਦੇਣ ਤੋਂ ਬਿਨਾਂ ਤੁਸੀਂ ਅਗਰ ਪੇ ਕਰੋਗੇ ਜਾਂ ਜੁਆਇਨ ਕਰੋਗੇ, ਸਿਸਟਮ ਨੂੰ, because all around the world ਤੋਂ ਲੋਕ ਕੰਮ ਕਰ ਰਹੇ ਨੇ, ਸਿਸਟਮ ਨੂੰ ਮੈਂਟਰ ਫਾਊਂਡ ਫਾਈਂਡ ਆਊਟ ਕਰਨਾ ਲਾਈਕ ਉਹਦੇ ਲਈ ਥੋੜਾ ਜਿਹਾ ਪ੍ਰੋਬਲਮ ਹੋ ਜਾਂਦੀ ਹੈ ਕਿ ਤੁਹਾਨੂੰ ਮੈਂਟਰ, ਫਿਰ ਤੁਹਾਨੂੰ ਕੋਈ ਵੀ ਰੈਂਡਮ ਪਰਸਨ ਤੁਹਾਡਾ ਮੈਂਟਰ ਹੋ ਸਕਦਾ।
ਹਮ ਹਮ ਹਾਂਜੀ।
ਸੋ ਤੁਹਾਨੂੰ ਇੱਕ ਪ੍ਰੋਪਰ ਮੈਂਟਰ ਤੇ ਕੋਚ ਅਲਾਟ ਹੋਵੇ, ਜਿਹੜਾ ਤੁਹਾਨੂੰ ਤੁਹਾਡੇ ਨਾਲ ਕਨੈਕਟਡ ਹੋਵੇ, ਜਿਹੜਾ ਤੁਹਾਡੇ ਨਾਲ ਸਟੋਰੀ ਰੈਜ਼ੋਨੇਟ ਕਰਦਾ ਹੋਵੇ, ਤੁਹਾਨੂੰ ਬਾਖੂਬੀ ਇੱਕ ਦੂਜੇ ਦੀਆਂ ਤੁਸੀਂ ਸਮਝਦੇ ਹੋਵੋ, ਤੁਹਾਡਾ ਟਾਈਮ ਜ਼ੋਨ ਕਹਿ ਲਓ ਸੇਮ ਹੋਵੇ।
ਹਮ
ਟਾਈਮ ਜ਼ੋਨ ਡਸਨਟ ਮੈਟਰ ਵੈਸੇ, ਪਰ ਕਿਤੇ ਨਾ ਕਿਤੇ ਆਪਾਂ ਕਨੈਕਟ ਕੀਤੇ ਹੁੰਨੇ ਉਸ ਬੰਦੇ ਦੇ ਨਾਲ, ਤਾਂ ਉਹ ਤੁਹਾਨੂੰ ਲਾਈਕ ਮੈਂਟਰ ਹੋਊਗਾ, ਤਾਂ ਤੁਸੀਂ ਇੱਕ ਵਰਬਲੀ ਤੌਰ ਤੇ ਉਹਦੇ ਨਾਲ ਜਾਂ ਤੁਸੀਂ ਕਹਿ ਲਓ ਵੀ ਲਾਈਕ ਤੁਸੀਂ ਆਪਣੇ ਆਪ ਨੂੰ ਲਾਈਕ ਕੀ ਕਹਿੰਦੇ ਹੁੰਦੇ ਨਾ ਇੱਕ ਵੀ ਬਿਨਾਂ ਲਾਈਕ ਡਰ ਤੋਂ, ਝਿਜਕ ਤੋਂ ਉਸ ਦੇ ਨਾਲ ਤੁਸੀਂ ਗੱਲ ਕਰ ਸਕਦੇ ਹੋ, ਉਹਨੂੰ ਪੁੱਛ ਸਕਦੇ ਹੋ।
ਹਾਂਜੀ।
ਸੋ ਇੱਕ ਈਮੇਲ ਦੇਣ ਦਾ ਇੱਕ ਇਹ ਵੀ ਰੀਜ਼ਨ ਹੁੰਦਾ ਆ ਕਿ ਤੁਸੀਂ ਸਿਸਟਮ ਦੇ ਵਿੱਚ ਇੱਕ ਪ੍ਰੋਪਰ ਮੈਂਟਰ ਦੇ ਨਾਲ ਤੁਹਾਨੂੰ ਲਾਈਕ ਤੁਹਾਨੂੰ ਮੈਂਟਰ ਅਲਾਟ ਕੀਤਾ ਜਾਂਦਾ ਆ, ਤੇ ਜਿਹਦੇ ਕਰਕੇ ਤੁਸੀਂ ਫਿਰ ਇਹ ਆ ਕਿ ਤੁਹਾਨੂੰ ਲਾਈਕ ਪ੍ਰੋਪਰ ਤੁਹਾਨੂੰ ਗਾਈਡੈਂਸ ਮਿਲੇ। Thank you. ਮੈਂ ਇੱਕ ਇਹ ਸਟੈਪ ਐਡ ਪੁਆਇੰਟ ਐਡ ਕਰਨਾ ਸੀ।
ਹਾਂਜੀ, ਠੀਕ ਹੈ ਜੀ, thank you ਜੀ।
ਹਾਂਜੀ, thank you.
ਇੱਕ ਪੁਆਇੰਟ ਮੈਂ ਹੋਰ ਐਡ ਕਰੂੰਗੀ, ਜਿੱਦਾਂ ਕੁਐਸਚਨ ਸ਼ੁਰੂ ਹੋਇਆ ਸੀ ਸਕੈਮ ਤੋਂ। ਸੋ ਅਗਰ ਸਕੈਮ ਦੀ ਗੱਲ ਕਰੀਏ ਤੇ ਸਕੈਮਰ ਜਿਹੜੇ ਨੇ, ਨਾ ਉਹ ਆਪਣੇ ਫੋਨ ਨੰਬਰ ਸ਼ੇਅਰ ਕਰਦੇ ਨੇ, ਨਾ ਉਹ ਆਪਣੇ ਫੇਸਿਸ ਪਬਲਿਕ ਦੇ ਸਾਹਮਣੇ ਲਿਆਉਂਦੇ ਨੇ ਜਦੋਂ ਵੀ ਕੋਈ ਇਸ ਤਰ੍ਹਾਂ ਦਾ ਸਿਸਟਮ। ਪਰ ਸਾਡਾ ਜਿਹੜਾ ਸਿਸਟਮ ਹੈ, ਇਹਦੇ ਵਿੱਚ ਤੁਸੀਂ ਸਾਡੇ ਬਿਜ਼ਨਸ ਪੇਜ ਤੇ ਜਾ ਕੇ ਦੇਖੋ, ਤੁਸੀਂ ਸਾਨੂੰ ਦੇਖੋਗੇ, ਸਾਡੀਆਂ ਫੈਮਲੀਜ਼ ਨੂੰ ਦੇਖੋਗੇ, ਅਸੀਂ ਕੀ ਕਰਦੇ ਹਾਂ ਤੁਸੀਂ ਉਹ ਵੀ ਦੇਖ ਸਕਦੇ ਹੋ। ਤੁਹਾਨੂੰ ਪੂਰੀ ਇਨਫੋਰਮੇਸ਼ਨ ਜਿਹੜੀ ਹੈ ਉੱਥੋਂ ਪ੍ਰੋਵਾਈਡ ਹੋ ਜਾਂਦੀ ਹੈ। So it's not scam, it is a legitimate business.
hmm.
So that's why we invite everyone to come to the see this platform. Thank you.
Thank you.
Any closing comment, guys?
I
ਮੈਂ ਇਹੀ ਕਵਾਂਗੀ, ਕਲੋਜ਼ਿੰਗ ਮੈਂ ਕਰਦੀ ਹਾਂ, ਮੈਂ ਤੁਹਾਨੂੰ ਇਹੀ ਮੈਸੇਜ ਦਵਾਂਗੀ ਕਿ ਜਿਹੜੇ ਚੀਜ਼ ਸਕੈਮਸ ਹੁੰਦੇ ਨੇ ਜਾਂ ਇਲੀਗਲ ਹੁੰਦੇ ਨੇ ਜਾਂ ਲੈਜਿਟ ਚੀਜ਼ਾਂ ਨਹੀਂ ਹੁੰਦੀਆਂ, ਉਹਨਾਂ ਚੀਜ਼ਾਂ ਤੇ ਆਪਾਂ ਕਦੇ ਵੀ ਟੈਕਸ ਨਹੀਂ ਫਾਈਲ ਕਰਦੇ, ਤੇ ਜਿਹੜੀਆਂ ਚੀਜ਼ਾਂ ਤੇ ਟੈਕਸ ਫਾਈਲ ਹੁੰਦਾ ਆ, ਉਹ ਕਦੇ ਵੀ ਸਕੈਮਸ ਨਹੀਂ ਹੁੰਦੇ। ਸੋ ਈਅਰ ਐਂਡ ਤੇ ਆਪਾਂ ਨੂੰ ਟੀ ਫੋਰ ਮਿਲਦੀ ਆ। ਅਗਰ ਤੁਸੀਂ ਕੈਨੇਡਾ 'ਚੋਂ, ਤੁਸੀਂ ਜਿਹੜੀ ਵੀ ਕੰਟਰੀ 'ਚ ਰਹਿੰਦੇ ਹੋ, ਤੁਹਾਨੂੰ ਉੱਥੋਂ ਦੇ ਟੈਕਸ ਸਲਿੱਪਸ ਮਿਲਦੇ ਨੇ ਤਾਂ ਕਿ ਤੁਸੀਂ ਆਪਣੀ ਗਵਰਨਮੈਂਟ ਨੂੰ ਟੈਕਸ ਫਾਈਲ ਕਰ ਸਕੋ। ਸੋ ਅਠਾਰਾਂ ਪਲੱਸ ਕੋਈ ਵੀ ਇਸ ਬਿਜ਼ਨਸ ਨੂੰ ਜੁਆਇਨ ਕਰ ਸਕਦਾ ਆ, ਐਂਡ it doesn't matter ਤੁਸੀਂ ਕਿੱਥੇ ਰਹਿੰਦੇ ਹੋ, ਤੁਹਾਨੂੰ ਇੰਗਲਿਸ਼ ਆਉਂਦੀ ਆ, ਨਹੀਂ ਆਉਂਦੀ, ਟੈਕਨੀਕਲੀ ਐਕਟਿਵ ਹੈਗੇ ਹੋ, ਨਹੀਂ ਹੈਗੇ। ਇਹ ਵੀ ਬਹੁਤ ਕੁਐਸਚਨ ਹੁੰਦਾ ਹੈ ਕਿ ਅਸੀਂ ਸੋਸ਼ਲ ਮੀਡੀਆ ਬਹੁਤ ਘੱਟ ਚਲਾਉਂਦੇ, ਤਾਂ ਸੋਸ਼ਲ ਮੀਡੀਆ ਤੇ ਵੀ ਤੁਸੀਂ ਅਗਰ ਐਕਟਿਵ ਨਹੀਂ ਹੈਗੇ ਤਾਂ ਤੁਹਾਨੂੰ ਉਹਦੇ ਲਈ ਵੀ ਘਬਰਾਉਣ ਦੀ ਜ਼ਰੂਰਤ ਨਹੀਂ, ਕਿਉਂਕਿ ਸਾਡੀ ਕਮਿਊਨਿਟੀ 'ਚ ਉਹ ਵੀ ਲੋਕ ਨੇ, ਜਿਵੇਂ ਮੁਸਲਿਮ ਕਮਿਊਨਿਟੀ ਤੋਂ ਨੇ, ਹਿਜਾਬ ਪਾਉਂਦੇ ਨੇ, ਉਹਨਾਂ ਨੂੰ ਆਪਣਾ ਫੇਸ ਦਿਖਾਉਣ ਦੀ ਵੀ ਪਰਮਿਸ਼ਨ ਨਹੀਂ ਆ, but still they are doing really good. ਤਾਂ ਤੁਹਾਨੂੰ ਇੱਕ ਪਰਫੈਕਟ ਹੋਣ ਦੀ ਲੋੜ ਨਹੀਂ ਆ, ਤੁਹਾਨੂੰ ਇੱਕ ਰੀਅਲ ਪਰਸਨ ਹੋਣ ਦੀ ਲੋੜ ਆ ਤਾਂ ਕਿ ਤੁਸੀਂ ਆਮ ਜਨਤਾ ਦੇ ਨਾਲ ਕਨੈਕਟ ਕਰ ਸਕੋ। ਸੋ ਤੁਹਾਡੀ ਲਾਈਫ ਨੂੰ ਤੁਸੀਂ ਚੇਂਜ ਕਰ ਸਕਦੇ ਹੋ, nobody else can do for you. ਤੇ ਜੇ ਤੁਸੀਂ ਵਾਕਈ ਜੋ ਪ੍ਰੈਜ਼ੈਂਟ 'ਚ ਹੈਗੇ ਹੋ, ਉਸ ਤੋਂ ਇਲਾਵਾ ਤੁਸੀਂ ਉਸ ਚੀਜ਼ ਚੋਂ ਨਿਕਲਣਾ ਚਾਹੁੰਦੇ ਹੋ ਜਾਂ ਸਾਈਡ ਤੇ ਇਨਕਮ ਚਾਹੁੰਦੇ ਹੋ ਜਾਂ ਚਾਹੁੰਦੇ ਹੋ ਕਿ ਮੈਂ ਆਪਣਾ ਘਰੇ ਬੈਠ ਕੇ ਕੁਝ ਕਰਾਂ, so this is the good opportunity, ਕਿਉਂਕਿ ਸਪੂਨ ਫੀਡਿੰਗ ਵਾਂਗੂ ਟ੍ਰੇਨਿੰਗ ਤੁਹਾਨੂੰ ਕਿਤੇ ਨਹੀਂ ਮਿਲੂਗੀ। We are that much confident. Thank you so much.
Thank
Thank you so much everybody for tuning in.
Thank everyone for coming.
And ਜਿਹੜੇ ਵੀ ਇਹਨੂੰ ਲਾਈਵ ਦੇਖਣ ਦੇਖ ਰਹੇ ਨੇ, ਉਹਨਾਂ ਦਾ ਵੀ thank you, ਤੇ ਜਿਹੜੇ ਇਹਨੂੰ ਰੀਪਲੇ ਦੇਖਣਗੇ, ਉਹਨਾਂ ਦਾ ਵੀ ਬਹੁਤ ਬਹੁਤ thank you. Thank you, ladies. Bye, take care. Thank you, Mandeep.
Thank you. Take care.
ਸਤਿ ਸ਼੍ਰੀ ਅਕਾਲ ਜੀ।
ਸਤਿ
Bye bye.
God bless you. Bye.
ਸਤਿ ਸ਼੍ਰੀ ਅਕਾਲ।
ਉੱਪਰੋਂ ਸਟਾਪ ਕਰ ਦਿਓ ਲਾਈਵ, ਰਾਈਟ ਤੋਂ, ਰਾਈਟ ਸਾਈਡ ਤੇ ਜਾ ਕੇ।